ਮੈਂ ਆਪਣੀ ਜ਼ਿੰਦਗੀ 'ਚ ਬਹੁਤ ਜ਼ਿਆਦਾ CM ਦੇਖੇ ਨੇ, ਪਰ ਇਸ ਤਰੀਕੇ ਦਾ CM, ਜਿਸ ਤਰੀਕੇ ਦੇ ਮਾਨ ਸਾਹਿਬ ਨੇ, ਉਹ CM ਦੀ ਕੁਰਸੀ ਤੇ ਧੱਬਾ ਨੇ। ਇਸ ਤੋਂ ਘਟੀਆ ਕਿਸਮ ਦੀ ਜਿਸ ਤਰੀਕੇ ਨਾਲ ਉਹ ਬੋਲਦੇ ਨੇ ਜਾਂ ਇੱਕ ਦੂਜੇ ਨੂੰ ਟਾਰਗੇਟ ਕਰਦੇ ਨੇ, ਪਰਸਨਲੀ ਟਾਰਗੇਟ ਨੇ, ਉਹ ਬੜਾ ਸ਼ਰਮਿੰਦਗੀ ਦਾ ਹੈ। ਜਿਸ ਤਰੀਕੇ ਨਾਲ ਉਹ ਪਹਿਲਾਂ ਗੱਲ ਕਰਦੇ ਸੀ, ਪੰਜਾਬ ਦੇ ਮੁੱਦਿਆਂ ਨੂੰ ਉਠਾਉਂਦੇ ਸੀ, ਜੋ ਉਹਨਾਂ ਨੇ ਖੇਲ ਖੇਲਿਆ, ਹੁਣ ਲੋਕਾਂ ਦੇ ਸਾਹਮਣੇ ਉਹਨਾਂ ਦਾ ਚਿਹਰਾ ਆ ਗਿਆ, ਹੁਣ ਲੋਕ ਉਹਨਾਂ ਨੂੰ ਵੋਟ ਨਹੀਂ ਦੇਣਗੇ।
ਸ਼੍ਰੋਮਣੀ ਅਕਾਲੀ ਦਲ ਅਜਿਹਾ ਕੀ ਕਰੇਗੀ, ਉਸ ਨੂੰ ਲੋਕ ਵੋਟ ਪਾਉਣ?
ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਪੰਜਾਬ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਤੇ ਪੰਜਾਬ ਦੇ ਮੁੱਦਿਆਂ ਵਾਸਤੇ ਲੜਨ ਦੀ ਸਮਰੱਥਾ ਰੱਖਦੀ ਹੈ।
ਵਿਰੋਧੀ ਧਿਰ ਵੱਲੋਂ ਇੱਕ ਗੱਲ ਜ਼ਰੂਰ ਉਠਾਈ ਜਾ ਰਹੀ ਹੈ ਕਿ ਆਪਸੀ ਧੜੇਬੰਦੀ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਪਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਖਾਸ ਤੌਰ ਤੇ ਸੰਗਰੂਰ ਲੋਕ ਸਭਾ ਸੀਟ ਦੇ ਵਿੱਚ।
ਜਦ ਪਾਰਟੀ ਇੱਕ ਘਰ ਹੋ ਗਈ ਤਾਂ ਫਿਰ ਧੜੇਬਾਜ਼ੀ ਤਾਂ ਰਹਿ ਨਹੀਂ ਗਈ।
ਭਗਵੰਤ ਮਾਨ ਨੂੰ ਕੀ ਗ੍ਰੇਡ ਦੇਣਾ ਚਾਹੋਗੇ? 2 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਸਰਕਾਰ ਨੂੰ।
ਕੋਈ ਨੰਬਰ ਦੇ, ਜੇ ਕੁਝ ਕੀਤਾ ਉਹ ਤਾਂ ਹੀ ਨੰਬਰ ਦੇਵਾਂਗੇ।
ਤੁਸੀਂ ਪਹਿਲਾਂ ਸਵਾਲ ਕੀਤਾ ਹੈ ਕਿ ਆਪਸੀ ਫੁੱਟ ਦੇਖਣ ਨੂੰ ਮਿਲਦੀ ਹੈ, ਮੈਨੂੰ ਨਹੀਂ ਦਿਖ ਰਹੀ ਕਿਤੇ ਕਿਸੇ ਤਰ੍ਹਾਂ ਦੀ ਵੀ ਆਪਸੀ ਫੁੱਟ ਹੈ। ਇੱਕੋ ਇੱਕ ਮੁੱਦਾ ਜਿਹੜਾ ਸਾਡਾ ਵਿਕਾਸ ਦਾ ਮੁੱਦਾ।
ਚੁਣਾਵੀ ਮਾਹੌਲ ਭਖਿਆ ਹੋਇਆ ਤੇ ਲਗਾਤਾਰ ਵੱਖ-ਵੱਖ ਪਾਰਟੀਆਂ ਵੱਲੋਂ ਸਰਗਰਮੀਆਂ ਨੇ ਉਹ ਵਧਾ ਦਿੱਤੀਆਂ ਗਈਆਂ ਨੇ, ਆਪਣਾ ਚੋਣ ਪ੍ਰਚਾਰ ਵੀ ਤੇਜ਼ ਕਰ ਦਿੱਤਾ ਗਿਆ। ਜੇ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ ਤੇ ਹੁਣ ਤੱਕ ਇਸ ਯਾਤਰਾ ਦੇ ਨਾਲ ਕਿੰਨਾ ਫਾਇਦਾ ਇਹਨਾਂ ਇਲੈਕਸ਼ਨਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਹੋਣ ਵਾਲਾ ਹੈ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਪਰਮਿੰਦਰ ਸਿੰਘ ਢੀਂਡਸਾ ਮੌਜੂਦ ਨੇ। ਪਹਿਲਾਂ ਤਾਂ ਢੀਂਡਸਾ ਜੀ, ਅੱਜ ਇਫਤਾਰ ਪਾਰਟੀ ਦੇ ਵਿੱਚ ਤੁਸੀਂ ਆਏ ਹੋ, ਕਿਵੇਂ ਜਿਹਾ ਮਾਹੌਲ ਲੱਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਬੜਾ ਖੁਸ਼ਗੁਜ਼ਾਰ ਮਾਹੌਲ ਹੈ, ਬੜਾ ਪਾਵਨ ਪਵਿੱਤਰ ਮਹੀਨਾ ਹੈ ਰਮਜ਼ਾਨ ਦਾ ਤੇ ਇਸ ਦੀਆਂ ਖੁਸ਼ੀਆਂ ਵਿੱਚ ਸ਼ਾਮਲ ਹੋ ਕੇ ਮਨ ਨੂੰ ਬੜੀ ਤਸੱਲੀ ਮਿਲੀ ਹੈ ਤੇ ਮੈਂ ਸਾਰੇ ਸਾਡੇ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ।
ਅਕਾਲੀ ਦਲ ਦਾ ਹੁਣ ਚੋਣ ਪ੍ਰਚਾਰ ਕਿਵੇਂ ਚੱਲ ਰਿਹਾ? ਫਾਈਨਲੀ ਹੁਣ ਬਿਗੁਲ ਵੱਜ ਚੁੱਕਾ ਹੈ ਲੋਕ ਸਭਾ ਇਲੈਕਸ਼ਨਾਂ ਦਾ।
ਦੇਖੋ, ਜੋ ਨਿਕਲ ਰਹੀ ਹੈ ਪੰਜਾਬ ਬਚਾਓ ਯਾਤਰਾ, ਬੜਾ ਵਧੀਆ ਉਹਨੂੰ ਸਫਲ ਸਮਰਥਨ ਮਿਲ ਰਿਹਾ, ਭਰਪੂਰ ਲੋਕਾਂ ਦਾ ਬੜਾ ਸਹਿਯੋਗ ਮਿਲ ਰਿਹਾ। ਤੁਸੀਂ ਦੇਖ ਰਹੇ ਹੋ ਲੋਕ, ਖਾਸ ਤੌਰ ਤੇ ਨੌਜਵਾਨ ਬੜੀ ਵੱਡੀ ਗਿਣਤੀ 'ਚ ਉਹ ਸ਼ਮੂਲੀਅਤ ਕਰ ਰਹੇ ਨੇ। ਸੋ ਇਹ ਸਾਫ਼ ਜ਼ਾਹਰ ਹੋ ਰਿਹਾ ਵੀ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਬੜਾ ਚੜ੍ਹਦੀ ਕਲਾ ਵੱਲ ਜਾ ਰਿਹਾ ਹੈ।
ਜੇ ਇਸ ਸੰਗਰੂਰ ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਪਿਛਲੀ ਵਾਰ ਸਿਮਰਨਜੀਤ ਸਿੰਘ ਮਾਨ ਨੂੰ ਇੱਥੋਂ ਲੋਕਾਂ ਨੇ ਜੇਤੂ ਕਰਾਰ ਦਿੱਤਾ। ਸ਼੍ਰੋਮਣੀ ਅਕਾਲੀ ਦਲ ਅਜਿਹਾ ਕੀ ਕਰੇਗੀ, ਉਸ ਨੂੰ ਲੋਕ ਵੋਟ ਪਾਉਣ?
ਕੁਝ ਸਾਡਾ ਏਜੰਡਾ ਬੜਾ ਕਲੀਅਰ ਹੈ। ਅਸੀਂ ਲੋਕਾਂ ਨੂੰ ਪ੍ਰੂਵ ਕਰਤਾ ਵੀ ਅਸੀਂ ਜਿਹੜਾ ਹੈ ਪੰਜਾਬ ਦੇ ਮੁੱਦਿਆਂ ਦੇ ਨਾਲ ਖੜੇ ਹਾਂ। ਬਾਕੀ ਪਾਰਟੀਆਂ ਜਿਹੜੀਆਂ ਨੇ, ਉਹ ਆਪਦੀ ਕੇਂਦਰ ਪਾਰਟੀਆਂ ਦੇ ਥੱਲੇ ਲੱਗ ਕੇ ਫੈਸਲੇ ਕਰ ਰਹੀਆਂ, ਉਹਨਾਂ ਨੂੰ ਪੰਜਾਬ ਨਾਲ ਕੋਈ ਸਰੋਕਾਰ ਨਹੀਂ। ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਪੰਜਾਬ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਤੇ ਪੰਜਾਬ ਦੇ ਮੁੱਦਿਆਂ ਵਾਸਤੇ ਲੜਨ ਦੀ ਸਮਰੱਥਾ ਰੱਖਦੀ ਹੈ, ਜਿਨ੍ਹਾਂ ਨੂੰ ਕੋਈ ਕੇਂਦਰ ਨਾਲ ਸਰੋਕਾਰ ਨਹੀਂ। ਨਹੀਂ, ਤੁਸੀਂ ਦੇਖੋ, ਜਿਹੜੀ ਆਮ ਆਦਮੀ ਪਾਰਟੀ ਹੈ, ਚਾਹੇ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਇਹ ਸਾਰੀਆਂ ਕੇਂਦਰੀ ਪਾਰਟੀਆਂ ਦੇ ਅਧੀਨ ਨੇ। ਉਹਨਾਂ ਦੇ ਜੋ ਹੁਕਮਰਾਨ ਨੇ ਉੱਥੇ ਬੈਠੇ, ਜੋ ਉਹ ਫੈਸਲਾ ਕਰਨਗੇ ਉਹ ਉਹਨਾਂ ਨੇ ਲਾਗੂ ਕਰਨਾ। ਅਸੀਂ ਜੋ ਪੰਜਾਬ ਦੇ ਲੋਕ ਚਾਹਣਗੇ ਉਹ ਲਾਗੂ ਕਰਾਂਗੇ।
ਬੀਜੇਪੀ ਦੀ ਕਮੀ ਖਲੂਗੀ?
ਨਹੀਂ, ਕੋਈ ਕਮੀ ਨਹੀਂ। ਸਾਨੂੰ ਤਾਂ ਲੋਕਾਂ ਵੱਲੋਂ ਸਮਾਂ ਬਹੁਤ ਵਧੀਆ ਇਸ ਚੀਜ਼ ਦਾ ਸਾਨੂੰ ਸਮਰਥਨ ਮਿਲ ਰਿਹਾ ਵੀ ਬਹੁਤ ਵਧੀਆ ਫੈਸਲਾ ਲਿਆ ਜਿਹੜਾ ਤੁਸੀਂ ਸਮਝੌਤਾ ਨਾ ਕਰਕੇ।
ਵਿਰੋਧੀ ਧਿਰ ਵੱਲੋਂ ਇੱਕ ਗੱਲ ਜ਼ਰੂਰ ਉਠਾਈ ਜਾ ਰਹੀ ਹੈ ਕਿ ਆਪਸੀ ਧੜੇਬੰਦੀ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੀ ਪਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਖਾਸ ਤੌਰ ਤੇ ਸੰਗਰੂਰ ਲੋਕ ਸਭਾ ਸੀਟ ਦੇ ਵਿੱਚ। ਹੁਣ ਉਹ ਸਾਰਾ ਖਤਮ ਹੋ ਗਿਆ?
ਦੇਖੋ, ਪਹਿਲਾਂ ਸੀ ਧੜੇਬੰਦੀ, ਉਹ ਹੁਣ ਅਸੀਂ ਤਾਂ ਹੀ ਇਕੱਠੇ ਹੋ ਕੇ, ਜਦ ਪਾਰਟੀ ਇੱਕ ਘਰ ਹੋ ਗਈ ਤਾਂ ਫਿਰ ਧੜੇਬਾਜ਼ੀ ਤਾਂ ਰਹਿ ਨਹੀਂ ਗਈ। ਤੋਂ ਸਾਰੇ ਇੱਕ ਜਿਹੜੀ ਹੈ ਪਾਰਟੀ ਦੇ ਝੰਡੇ ਥੱਲੇ ਕੰਮ ਕਰ ਰਹੇ ਹਾਂ ਤੇ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਾਂਗੇ।
ਭਗਵੰਤ ਮਾਨ ਇਹ ਕਹਿ ਰਹੇ ਨੇ ਕਿ 13 ਦੀਆਂ 13 ਸੀਟਾਂ ਤੇ ਸਵੀਪ ਕਰਾਂਗੇ, 13 ਦੀਆਂ 13 ਸੀਟਾਂ ਜਿੱਤਾਂਗੇ, ਚੌਥੀ ਚੰਡੀਗੜ੍ਹ ਵਾਲੀ।
ਉਹਨੇ ਕਿਹਾ ਸੀ 13-0, 13-13 ਨਹੀਂ ਕਿਹਾ ਉਹਨੇ, 13-0, 0 ਉਹਨਾਂ ਦਾ, 13 ਬਾਕੀਆਂ ਦਾ, ਇਹ ਹਿਸਾਬ ਲਾ ਲਿਓ।
ਅਕਾਲੀ ਦਲ ਕਿੱਥੇ ਸਟੈਂਡ ਕਰਦਾ? ਅਕਾਲੀ ਦਲ ਦੀਆਂ ਕਿੰਨੀਆਂ ਜੇ ਤੁਸੀਂ ਅਨੁਮਾਨ ਲਗਾ ਰਹੇ ਹੋ, ਸੀਨੀਅਰ ਲੀਡਰ ਹੋ?
ਮੈਂ ਅੱਜ ਕੋਈ ਹਜੇ ਕਿਉਂਕਿ ਚੋਣ ਪ੍ਰਚਾਰ ਹੋਇਆ, ਕੋਈ ਨੰਬਰ ਨਹੀਂ ਮੈਂ ਦੇਣਾ ਚਾਹੁੰਦਾ, ਪਰ ਅਕਾਲੀ ਦਲ ਨੂੰ ਬਹੁਤ ਵੱਡਾ ਭਰਪੂਰ ਸਮਰਥਨ ਲੋਕਾਂ ਦਾ ਮਿਲੇਗਾ। ਲੋਕ ਹੈਰਾਨੀਜਨਕ ਨਤੀਜੇ ਪੰਜਾਬ ਦੇ ਤੁਹਾਨੂੰ ਦੇਖਣ ਨੂੰ ਮਿਲਣਗੇ।
ਭਗਵੰਤ ਮਾਨ ਨੂੰ ਕੀ ਗ੍ਰੇਡ ਦੇਣਾ ਚਾਹੋਗੇ ਅਗਰ 10 ਦੇ ਵਿੱਚ ਉਹਨਾਂ ਨੂੰ ਨੰਬਰ ਦੇਣੇ ਹੋਣ, ਉਹਨਾਂ ਦੀ ਜਿਹੜੇ ਹੁਣ ਤੱਕ 2 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਸਰਕਾਰ ਨੂੰ?
ਕੋਈ ਨੰਬਰ ਦੇ, ਜੇ ਕੁਝ ਕੀਤਾ ਉਹ ਤਾਂ ਹੀ ਨੰਬਰ ਦੇਵਾਂਗੇ। ਕੁਝ ਕੀਤਾ ਹੀ ਨਹੀਂ, ਸਿਰਫ ਗੱਲਾਂ ਮਾਰੀਆਂ ਲੋਕਾਂ ਨੂੰ। ਸਮਾਂ ਲੋਕ ਜੇ ਕੋਈ ਨੈਗੇਟਿਵ ਚ ਨੰਬਰ ਦੇ ਸਕਦੇ ਆ ਤਾਂ ਨੈਗੇਟਿਵ ਚ ਨੰਬਰ ਦੇਣ ਵਾਲੇ ਨੇ, ਉਹ ਜ਼ੀਰੋ ਤੋਂ ਵੀ ਥੱਲੇ ਇਹ ਕੰਮ ਉਹਨਾਂ ਦਾ।
ਫਾਈਨਲੀ ਜਿਹੜੇ ਮਲੇਰਕੋਟਲਾ ਦੇ ਲੋਕ ਨੇ, ਇਫਤਾਰ ਪਾਰਟੀ 'ਚ ਤੁਸੀਂ ਆਏ ਹੋ, ਕੀ ਮੈਸੇਜ ਦੇਣਾ ਚਾਹੋਗੇ ਮੁਸਲਿਮ ਭਾਈਚਾਰੇ ਨੂੰ ਤੇ ਇੱਥੋਂ ਦੇ ਜਿਹੜੇ ਵੋਟਰ ਨੇ, ਇੱਥੋਂ ਦੇ ਲੋਕ ਨੇ?
ਦੇਖੋ, ਮੈਂ ਤਾਂ ਇਹੀ ਕਹੂੰਗਾ ਵੀ ਇਹ ਮਲੇਰਕੋਟਲਾ ਇੱਕ ਭਾਈਚਾਰਕ ਏਕਤਾ ਦਾ ਮੁਜੱਸਮਾ ਹੈ ਇਸ ਜਗ੍ਹਾ ਤੇ, ਇਸੇ ਤਰ੍ਹਾਂ ਭਾਈਚਾਰਕ ਏਕਤਾ ਬਣੀ ਰਹਿਣੀ ਚਾਹੀਦੀ ਹੈ। ਅਸੀਂ ਸਾਰੇ ਇਕੱਠੇ ਰਲ ਕੇ ਪੰਜਾਬ ਦੇ ਤਰੱਕੀ ਦੇ ਵਿੱਚ ਸਾਰੇ ਜਿਹੜਾ ਹਿੱਸੇਦਾਰ ਬਣੀਏ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਸਾਰੇ ਜਿਹੜੇ ਤਗੜਾ ਕਰੀਏ, ਇਹੀ ਮੈਂ ਬੇਨਤੀ ਕਰਦਾ ਸਾਂ।
ਬਹੁਤ ਬਹੁਤ ਧੰਨਵਾਦ। ਜ਼ਾਹਿਦਾ ਸੁਲੇਮਾਨ ਜੀ ਵੀ ਨੇ ਇੱਥੇ, ਹਲਕਾ ਇੰਚਾਰਜ ਨੇ ਮਲੇਰਕੋਟਲਾ ਤੋਂ। ਮੈਡਮ, ਪਹਿਲਾਂ ਤਾਂ ਅੱਜ ਜਿਸ ਤਰੀਕੇ ਦੇ ਨਾਲ ਇਫਤਾਰ ਪਾਰਟੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚੇ, ਪਹਿਲਾਂ ਤਾਂ ਕਿੰਨਾ ਅੱਛਾ ਮਹਿਸੂਸ ਹੋ ਰਿਹਾ ਤੁਹਾਨੂੰ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਅੱਛਾ ਮਹਿਸੂਸ ਹੋ ਰਿਹਾ। ਅੱਲਾ ਦਾ ਕਰਮ ਹੈ ਕਿ ਸਾਰੀ ਲੀਡਰਸ਼ਿਪ, ਤੁਸੀਂ ਪਹਿਲਾਂ ਸਵਾਲ ਕੀਤਾ ਹੈ ਕਿ ਆਪਸੀ ਫੁੱਟ ਦੇਖਣ ਨੂੰ ਮਿਲਦੀ ਹੈ, ਮੈਨੂੰ ਨਹੀਂ ਦਿਖ ਰਹੀ ਕਿਤੇ ਕਿਸੇ ਤਰ੍ਹਾਂ ਦੀ ਵੀ ਆਪਸੀ ਫੁੱਟ ਹੈ। ਔਰ ਸਵਾਲ ਮੇਰੇ ਵੀਰ ਨੇ ਪਹਿਲਾਂ ਕੀਤਾ ਸੀ ਕਿ ਤੁਸੀਂ ਇੱਕ ਦੂਜੇ ਦਾ ਨਾਮ ਨਹੀਂ ਲਿਆ, ਮੈਂ ਉਹਨਾਂ ਦਾ ਜਵਾਬ ਦੇਣਾ ਚਾਹੁੰਦੀ ਹਾਂ ਕਿ ਇਹ ਜਿਹੜੀ ਇਫਤਾਰ ਪਾਰਟੀ ਹੈ, ਇੱਕ ਧਾਰਮਿਕ ਪ੍ਰੋਗਰਾਮ ਸੀ। ਇੱਥੇ ਦੂਜਿਆਂ ਦਾ ਨਾਮ, ਮੇਰੇ ਤੋਂ ਵੀ ਬਹੁਤ ਲੀਡਰਾਂ ਦੇ ਨਾਮ ਨਹੀਂ ਲਏ ਗਏ। ਇਹਦਾ ਮਤਲਬ ਇਹ ਨਹੀਂ ਹੈ ਕਿ ਮੇਰੀ ਉਹਨਾਂ ਨਾਲ ਫੁੱਟ ਸੀ, ਮੈਂ ਉਹਨਾਂ ਨੂੰ ਇਨਵਾਈਟ ਕੀਤਾ ਹੈ, ਤਾਂ ਮੇਰੀ ਇਸ ਤਰ੍ਹਾਂ ਦਾ ਕੋਈ ਹੈ ਨਹੀਂ। ਇੱਕ ਵਕਤ ਸੀ, ਵਕਤ ਦੀ ਬਹੁਤ ਨਜ਼ਾਕਤ ਵੀ ਦੇਖੀ ਜਾਂਦੀ ਹੈ, ਬਹੁਤ ਘੱਟ ਟਾਈਮ ਸੀ, ਜੇ ਇੱਕ ਦੂਜੇ ਦਾ ਨਾਮ ਨਹੀਂ ਲਿਆ ਹੈ, ਪਰ ਅਸੀਂ ਦੇਖ ਰਹੇ ਹਾਂ ਕਿ ਅਸੀਂ ਸਾਰੀ ਟੀਮ ਜਿਹੜੀ ਹੈ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਕੰਮ ਕਰ ਰਹੇ ਹਾਂ।
ਲੋਕਾਂ ਦੇ ਵਿੱਚ ਕਿਹੜੇ ਮੁੱਦੇ ਲੈ ਕੇ, ਕਿਹੜਾ ਏਜੰਡਾ ਲੈ ਕੇ ਤੁਸੀਂ ਜਾ ਰਹੇ ਹੋ?
ਇੱਕੋ ਇੱਕ ਮੁੱਦਾ ਜਿਹੜਾ ਸਾਡਾ ਵਿਕਾਸ ਦਾ ਮੁੱਦਾ, ਅਗਰ ਅਸੀਂ ਦੇਖੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਜਦੋਂ ਜਦੋਂ ਸਰਕਾਰ ਰਹੀ ਹੈ, ਵਿਕਾਸ ਕੀਤਾ ਗਿਆ। ਜੇ ਬਾਕੀ ਸਰਕਾਰਾਂ ਜਿਹੜੀਆਂ ਬਣੀਆਂ ਨੇ ਉਹਨਾਂ 'ਚ ਜਾਂ ਜਿਹੜੀ ਆਮ ਆਦਮੀ ਦੀ ਮੌਜੂਦਾ ਸਰਕਾਰ ਹੈ, ਇਹ ਕੀ ਕਰ ਰਹੀ ਹੈ, ਸਾਨੂੰ ਕੁਝ ਕਹਿਣ ਦੀ ਲੋੜ ਨਹੀਂ, ਲੋਕ ਕੁਝ ਸਮਝਦੇ ਨੇ। ਔਰ ਜਦੋਂ ਅਸੀਂ ਜਾਂਦੇ ਹਾਂ ਤਾਂ ਉੱਥੇ ਸਾਨੂੰ ਖੁਦ ਇਹ ਜਵਾਬ ਆਉਂਦਾ ਹੈ ਕਿ ਤੁਸੀਂ ਹੀ ਕੰਮ ਕੀਤੇ ਨੇ। ਸ਼੍ਰੋਮਣੀ ਅਕਾਲੀ ਦਲ, ਅਗਰ ਕਿਸੇ ਨੇ ਪੰਜਾਬ 'ਚ ਕੋਈ ਕੰਮ ਕੀਤਾ ਤਾਂ ਉਹ ਇੱਕੋ ਇੱਕ ਪਾਰਟੀ ਸੀ, ਸ਼੍ਰੋਮਣੀ ਅਕਾਲੀ ਦਲ।
ਮੇਰਾ ਲਾਸਟ ਕੁਐਸਚਨ ਹੈ, ਭਗਵੰਤ ਮਾਨ ਨੂੰ ਕੀ ਮੈਸੇਜ ਦੇਣਾ ਚਾਹੋਗੇ ਬੀਇੰਗ ਸ਼੍ਰੋਮਣੀ ਅਕਾਲੀ ਦਲ ਲੀਡਰ?
ਮੈਂ ਭਗਵੰਤ ਮਾਨ ਸਾਹਿਬ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਜ਼ਿਆਦਾ CM ਦੇਖੇ ਨੇ, ਪਰ ਇਸ ਤਰੀਕੇ ਦਾ CM, ਜਿਸ ਤਰੀਕੇ ਦੇ ਮਾਨ ਸਾਹਿਬ ਨੇ, ਉਹ CM ਦੀ ਕੁਰਸੀ ਤੇ ਧੱਬਾ ਨੇ। ਇਸ ਤੋਂ ਘਟੀਆ ਕਿਸਮ ਦੀ ਜਿਸ ਤਰੀਕੇ ਨਾਲ ਉਹ ਬੋਲਦੇ ਨੇ ਜਾਂ ਇੱਕ ਦੂਜੇ ਨੂੰ ਟਾਰਗੇਟ ਕਰਦੇ ਨੇ, ਪਰਸਨਲੀ ਟਾਰਗੇਟ ਨੇ, ਉਹ ਬੜਾ ਸ਼ਰਮਿੰਦਗੀ ਦਾ ਹੈ। ਜਿਸ ਤਰੀਕੇ ਨਾਲ ਉਹ ਪਹਿਲਾਂ ਗੱਲ ਕਰਦੇ ਸੀ, ਪੰਜਾਬ ਦੇ ਮੁੱਦਿਆਂ ਨੂੰ ਉਠਾਉਂਦੇ ਸੀ, ਜੋ ਉਹਨਾਂ ਨੇ ਖੇਲ ਖੇਲਿਆ, ਹੁਣ ਲੋਕਾਂ ਦੇ ਸਾਹਮਣੇ ਉਹਨਾਂ ਦਾ ਚਿਹਰਾ ਆ ਗਿਆ, ਹੁਣ ਲੋਕ ਉਹਨਾਂ ਨੂੰ ਵੋਟ ਨਹੀਂ ਦੇਣਗੇ।
ਸੋ ਸਾਫ਼ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਜੇ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਇਹਨਾਂ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਕਿ ਲੋਕਾਂ ਦੇ ਵਿੱਚ ਉਹ ਜਿਹੜੇ ਮੁੱਦੇ ਲੈ ਕੇ ਜਾਣਗੇ, ਉਹ ਸਿਰਫ ਇੱਕੋ ਇੱਕ ਹੈਗਾ ਵਿਕਾਸ ਦਾ ਮੁੱਦਾ। ਹੁਣ ਦੇਖਣਾ ਇਹ ਹੋਊਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਮੈਂਡੇਟ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨਾ ਮਿਲਦਾ ਹੈ। ਕੈਮਰਾਮੈਨ ਲਖਵੀਰ ਦੇ ਨਾਲ ਪ੍ਰਹਲਾਦ ਸੰਗੇਲੀਆ, Daily India News, Malerkotla.